ਹਾਂਜੀ ਟਰੱਕਾਂ ਵਾਲਿਓ, ਕੀ ਹਾਲ ਚਾਲ ਆ? 8 ਵੱਜ ਗਏ ਨੇ ਤੇ 8:25 ਤੇ ਆਪਣੀ ਬਾਈ ਤਲੀਮ ਅੱਜ। ਅੱਜ ਤੀਜੀ ਤਲੀਮ ਆ ਬਾਈ ਆਪਣੀ ਦੁਬਈ ਦੇ ਵਿੱਚ ਹੈਵੀ ਟਰੱਕ ਲਾਇਸੈਂਸ ਦੀ। ਤੇ ਹੁਣ ਆਪਾਂ ਚੱਲੇ ਆ ਬਾਈ ਆਪਣੇ ਸਟੇਸ਼ਨ ਤੇ, ਆਜੋ ਮਿਲਦੇ ਆ ਬਾਈ। ਲਓ ਜੀ, ਇਹ ਆ ਗਿਆ ਆਪਣਾ ਸਟੇਸ਼ਨ ਜਿੱਥੇ ਆਪਣੀ ਬੱਸ ਰੁਕਦੀ ਆ। ਇੱਥੇ ਸਾਰੀਆਂ ਬੱਸਾਂ ਇੱਥੇ ਹੀ ਰੁਕਦੀਆਂ ਨੇ ਬਾਈ। ਆਹ ਦੇਖੋ ਕਿੰਨਾ ਸੋਹਣਾ, ਨਾਲੇ ਦੁਬਈ ਦੇ ਵਿੱਚ ਦੇਖੋ ਦਰਖਤ। ਕਹਿੰਦੇ ਸੀ ਨਾ ਦੁਬਈ ਦੇ ਵਿੱਚ ਪੌਦੇ ਨਹੀਂ ਹੁੰਦੇ, ਆਹ ਦੇਖੋ ਕਿੰਨੇ ਸੋਹਣੇ ਆ, ਕਿਵੇਂ ਇਹਨਾਂ ਨੇ ਵਧੀਆ ਕੀਤਾ ਹੋਇਆ ਕੰਮ। ਤੇ ਉਹ ਸਾਹਮਣੇ ਦੇਖੋ ਤੁਸੀਂ ਕਿੰਨੇ ਸੋਹਣੇ ਟਰੀ ਖੜ੍ਹੇ ਆ। ਆਹ ਦੇਖੋ ਸਾਹਮਣੇ, ਆਹ ਵਾ ਫਸਟ ਰੌਂਡਾ ਵੁੱਡ। ਇਹ ਹੈਗਾ ਜਿਹੜਾ ਇਹਨਾਂ ਦਾ ਇਕੋ ਡਰਾਈਵ ਵਾਲਿਆਂ ਦਾ ਜਿਹੜਾ ਸਟੇਸ਼ਨ ਆ, ਫਸਟ ਸਟੇਸ਼ਨ 1 ਰੋਂਡਾ ਵੁੱਡ DIC ਇੱਥੇ ਆ ਜੀ। ਇਹ ਬਿਲਕੁਲ ਆ 1 ਰੋਂਡਾ ਵੁੱਡ ਦੇ ਬਿਲਕੁਲ ਉਹਦੇ ਨਾਲ ਹੀ ਆ। ਜੇ ਤੁਸੀਂ ਉਧਰੋਂ ਆਉਂਦੇ ਹੋ ਫਿਰ ਰਾਈਟ ਸਾਈਡ ਆ, ਨਹੀਂ ਇਹ ਤੁਹਾਡੇ ਲੈਫਟ ਸਾਈਡ ਆ ਜੇ ਤੁਸੀਂ ਉਧਰੋਂ ਆਉਂਦੇ ਹੋ। ਚਲੋ ਵੀ, ਲਓ ਜੀ ਆਪਣੀ। ਲਓ ਜੀ, ਆਪਾਂ ਪਹੁੰਚ ਗਏ ਹਾਂ। ਅੱਜ ਆ ਆਪਣਾ ਤੀਜਾ ਦਿਨ, ਤੀਜੀ ਤਲੀਮ ਆ ਆਪਣੀ ਸਕੂਲ ਦੇ ਵਿੱਚ। ਤੇ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ ਬਾਈ। 8:25 ਤੇ ਕਲਾਸ ਸੀ, ਟਾਈਮ ਤੁਸੀਂ ਦੇਖ ਸਕਦੇ ਹੋ 8:30 ਹੋਇਆ ਵਾ ਹਜੇ। ਰੋਡ ਕਲੀਅਰ ਕਰਕੇ ਨਿਕਲਣਾ ਵਾ ਬਾਈ, ਚਾਹੇ ਤੁਸੀਂ ਫੋਨ ਚਲਾਉਂਦੇ, ਇੱਥੇ ਫਾਈਨ ਵੀ ਆ। ਜੇ ਆਪਾਂ ਨੂੰ ਦੇਖ ਲਵੇ ਨਾ ਸਿਕਿਉਰਿਟੀ ਵਾਲਾ ਜਾਂ ਫਿਰ ਸ਼ੁਰਤਾ, ਤਾਂ ਤੁਹਾਨੂੰ ਜਦੀ ਫਾਈਨ ਪੈ ਜਾਣਾ ਜੇ ਤੁਹਾਡੇ ਹੱਥ ਦੇ ਵਿੱਚ ਫੋਨ ਆ, ਤੁਸੀਂ ਰੋਡ ਕ੍ਰੋਸ ਕਰ ਰਹੇ ਹੋ। ਤੇ ਹੁਣ ਆਪਣੇ ਕੋਲੇ ਬਾਈ ਟਾਈਮ ਬਹੁਤ ਜ਼ਿਆਦਾ ਘੱਟ ਗਿਆ, ਆਪਾਂ ਸਕੂਲ ਆ ਗਏ ਆ। ਬਾਕੀ ਦੇਖਦੇ ਹਾਂ ਅੱਜ ਤੀਜੀ ਤਲੀਮ ਦੇ ਵਿੱਚ ਆਪਾਂ ਨੂੰ ਕੀ ਸਿਖਾਉਂਦੇ ਆ। ਤੇ ਮਿਲਦੇ ਆ ਹੁਣ ਤੁਹਾਨੂੰ, ਪਹਿਲਾਂ ਜਾ ਕੇ ਟਰਾਈ ਦੇ ਆਈਏ ਵੀ ਕੀ ਬਣਦਾ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਹਨਾ, ਫਿਰ ਮੈਂ ਤੁਹਾਨੂੰ ਦੱਸੂਗਾ। ਦੇਖ ਲਓ ਤੁਸੀਂ, ਟਰੈਕ ਚੈੱਕ ਕਰੋ। ਬਸ ਜਾ ਕੇ ਤੁਹਾਨੂੰ ਮੈਂ ਫਿਰ ਕਰਦਾ ਮੈਸੇਜ। ਠੀਕ ਆ ਬਾਈ ਜੀ, ਮਿਲਦੇ ਆ ਤੁਹਾਨੂੰ ਸਾਰਿਆਂ ਨੂੰ, ਦੇਖਦੇ ਹਾਂ ਅੱਜ ਆਪਾਂ ਨੂੰ ਕੀ ਸਿਖਾਉਂਦਾ ਉਸਤਾਦ, ਹਨਾ। ਲਓ ਜੀ, ਅੱਜ ਆਪਣੀ ਸੀਗੀ ਤੀਜੀ ਤਲੀਮ ਤੇ ਆਪਾਂ ਨੂੰ ਬਾਈ ਮਿਲਿਆ। ਬਾਈ, ਕਿਹੜੀ ਜਗ੍ਹਾ ਤੋਂ ਤੁਸੀਂ?
ਆਪਾਂ ਤਰਨ ਤਾਰਨ।
ਬਾਈ ਹੁਣੀ। ਹਾਂਜੀ, ਅੱਜ ਆਪਣੀ ਸੀਗੀ ਤੀਜੀ ਤਲੀਮ ਤੇ ਤੀਜੀ ਤਲੀਮ ਦੇ ਵਿੱਚ ਬਾਈ ਆਪਾਂ ਨੂੰ ਰਾਈਟ ਲੈਫਟ ਬਾਰੇ ਪੂਰਾ ਦੱਸਿਆ ਪ੍ਰੋਪਰ ਤਰੀਕੇ ਨਾਲ। ਟੂ ਵੇ ਤੇ ਹੀ ਚਲਾਇਆ, 40 ਦੀ ਸਪੀਡ ਸੀਗੀ ਤੇ ਰਾਈਟ ਲੈਣ ਲਈ ਤੁਹਾਨੂੰ ਪੰਜਵੇਂ ਗੇਅਰ ਦੇ ਵਿੱਚ ਕਰਨਾ ਚਾਹੀਦਾ ਹਨਾ, ਤੇ ਲੈਫਟ ਲੈਣ ਦੇ ਵਿੱਚ ਚੌਥੇ ਗੇਅਰ ਦੇ ਵਿੱਚ। ਇੱਦਾਂ ਸਾਰਾ ਕੁਝ ਦੱਸਿਆ ਵਾ ਤੁਹਾਨੂੰ। ਹੌਲੀ ਹੌਲੀ ਆਪਣੇ ਆਪ ਵੀ ਜਦੋਂ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗ ਜਾਣਾ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਤਾਂ ਇੱਦਾਂ ਕੁਝ ਹੁੰਦਾ ਨਹੀਂ ਸੀਗਾ। ਇੱਥੇ ਆ ਕੇ ਥੋੜ੍ਹਾ ਟਫ ਆ ਬਾਈ, ਥੋੜ੍ਹਾ ਜਿਹਾ ਮਤਲਬ ਹੁੰਦਾ ਵਾ ਯਾਰ ਵੀ ਥੋੜ੍ਹਾ ਦਿਮਾਗ ਪਜ਼ਲ ਹੋ ਜਾਂਦਾ ਨਾ ਵੀ ਸਾਰੀਆਂ ਚੀਜ਼ਾਂ ਇੱਕੋ ਹੀ ਲਖਤ, ਰਾਈਟ ਲੈਫਟ, ਫਿਰ ਇੰਡੀਕੇਟਰ ਵੀ ਲਾਉਣੇ ਆ, ਮੂਹਰੇ ਵੀ ਦੇਖਣਾ ਕੋਈ ਆ ਤਾਂ ਨਹੀਂ ਗਿਆ। ਪਰ ਬਹੁਤ ਵਧੀਆ ਸੀਗਾ, ਤੀਜੀ ਤਲੀਮ ਸੀਗੀ। ਹੁਣ ਦੇਖਦੇ ਹਾਂ ਚੌਥੀ ਤਲੀਮ ਆਪਣੀ ਤੇ ਅੱਗੇ ਦੇਖਦੇ ਹਾਂ ਕੀ ਬਣਦਾ ਹਨਾ ਬਾਈ।
ਤੇ ਅੱਜ ਬਹੁਤ ਬੰਦਿਆਂ ਦੀਆਂ ਫਾਈਨਲ ਟਰਾਈਆਂ ਸੀਗੀਆਂ, ਬੈਕ ਵਾਲਿਆਂ ਦੀਆਂ, ਕੱਚੀਆਂ ਟਰਾਈਆਂ, ਪੱਕੀਆਂ ਵੀ ਹੁੰਦੀਆਂ ਨੇ, ਬਹੁਤ ਜਾਣੀ ਕੁਛ ਇੱਥੇ ਅੱਜ ਗਾਹ ਪੈਂਦਾ ਸੀ ਪੂਰਾ ਅੱਜ, ਕਿਉਂਕਿ ਮਾਰਨਿੰਗ ਸੀ ਨਾ ਆਪਣਾ ਸਿਸਟਮ। ਤੇ ਅੱਜ ਆਪਾਂ ਥੋੜ੍ਹਾ ਲੇਟ ਵੀ ਹੋ ਗਏ ਸੀ। ਲੇਟ ਕਿਉਂ ਹੋਏ ਸੀ ਬਾਈ? ਆਪਣੀ ਜਿਹੜੀ ਬੱਸ ਸੀਗੀ ਉਹਨੇ ਆਉਣਾ ਸੀਗਾ 8:20 ਤੇ, ਜਿਹੜੀ ਆਪਣੀ ਕਲਾਸ ਸੀਗੀ ਉਹ 8:25 ਤੇ ਸੀ। ਫਿਰ ਆਪਾਂ 5 ਮਿੰਟ ਲੇਟ ਹੋ ਗਏ ਬਾਈ। ਲੇਟ ਹੋਣ ਨਾਲ ਥੋੜ੍ਹਾ ਜਿਹਾ ਚੱਕਰ ਪੈ ਗਿਆ, ਉੱਦਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ 5-10 ਮਿੰਟ ਚੱਲ ਜਾਂਦਾ ਵਾ। ਉਸਤਾਦ ਕਈ ਵਾਰ ਕਾਲ ਵੀ ਕਰ ਲੈਂਦਾ ਤੁਹਾਨੂੰ, ਕਾਲ ਤੇ ਵੀ ਤੁਸੀਂ ਕਹਿ ਸਕਦੇ ਹੋ ਆਪਣੇ ਉਸਤਾਦ ਨੂੰ ਵੀ ਬਾਈ ਅਸੀਂ ਬੱਸ ਦੇ ਵਿੱਚ ਆ ਉਸਤਾਦ ਜੀ, ਵੀ ਬਸ ਥੋੜ੍ਹੇ ਟਾਈਮ ਦੇ ਵਿੱਚ ਤੁਹਾਡੇ ਕੋਲੇ ਪਹੁੰਚ ਗਏ ਆ, 5 ਕੁ ਮਿੰਟ ਦੇ ਵਿੱਚ। 5-10 ਮਿੰਟ ਤਾਂ ਚੱਲ ਜਾਂਦਾ ਜੀ, ਉਸ ਤੋਂ ਬਾਅਦ ਫਿਰ ਤੁਹਾਡੀ ਕਲਾਸ ਜਿਹੜੀ ਕੀ ਆ ਕੈਂਸਲ ਹੋ ਜਾਂਦੀ ਆ ਬਾਈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਕਰਾਊਡ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਕਰਾਊਡ ਦੇਖੋ। ਉਹ ਸਾਰੇ ਮੇਰੇ ਭਰਾ ਜਿਨ੍ਹਾਂ ਦੀਆਂ ਸਾਝਰੇ ਦੀਆਂ ਸੀਗੀਆਂ ਕਲਾਸਾਂ, ਉਹ ਹੁਣ ਜਾ ਰਹੇ ਨੇ ਸਾਰੇ। ਇੱਦਾਂ ਆਹ ਵੇਟਿੰਗ ਏਰੀਆ ਆ ਗਿਆ ਸਾਰਾ, ਇੱਥੇ ਸਾਰਾ ਵੇਟਿੰਗ ਏਰੀਆ ਹੁੰਦਾ ਵਾ। ਆ ਦੇਖ ਸਕਦੇ ਹੋ ਤੁਸੀਂ, ਇਦਾਂ ਸਾਰੇ ਸਟੂਡੈਂਟ ਫਿਰ ਜਾਂਦੇ ਆ ਬੱਸਾਂ ਦੇ ਵਿੱਚ। ਤੇ ਆ ਆ ਗਈ ਆਪਣੀ ਬੱਸ, ਛੋਟੀ ਆ ਬਾਈ ਇਹ, ਤੇ ਇਹਨੇ ਆਪਾਂ ਨੂੰ ਹੁਣ ਲੈ ਜਾਣਾ ਉੱਥੇ। ਇਹ ਬੱਸ ਸਟਾਪ ਆ ਵੀਰੇ ਇੱਥੇ ਦਾ, ਇੱਥੇ ਅੰਦਰੋਂ ਆਪਾਂ ਨੂੰ ਇਹ ਬੱਸਾਂ ਮਿਲ ਜਾਂਦੀਆਂ ਨੇ। ਤੁਸੀਂ ਕਿਤੋਂ ਵੀ ਆਲੇ ਦੁਆਲਿਓਂ ਬੱਸਾਂ ਜਾਂਦੀਆਂ ਨੇ ਇਹਨਾਂ ਦੀਆਂ, ਆਉਂਦੀਆਂ ਨੇ ਸਾਰੀਆਂ ਜਿਹੜੀਆਂ ਆਲੇ ਦੁਆਲੇ ਸਿਟੀਆਂ ਨੇ ਨਾ ਛੋਟੀਆਂ, ਉਹਨਾਂ ਸਾਰੇ ਕਿਤੇ ਜਾਂਦੀਆਂ।